ਹਾਂਜੀ, ਸਤਿ ਸ਼੍ਰੀ ਅਕਾਲ ਜੀ ਪਹਿਲਾਂ ਸਾਰਿਆਂ ਨੂੰ। ਅੱਜ ਆਪਾਂ ਪਹੁੰਚੇ ਪਿੰਡ ਭਲਾਈਆਣਾ, ਜੋ ਇੱਥੇ ਦਾਣਾ ਮੰਡੀ ਆ, ਉਸ ਸਥਾਨ ਵਿਖੇ ਜਿਹੜਾ ਧੀਆਂ ਨੂੰ ਸਮਰਪਿਤ
ਤੀਆਂ ਦਾ ਮੇਲਾ ਲੱਗਿਆ ਹੋਇਆ ਜੀ।
ਤੀਆਂ ਦਾ ਮੇਲਾ ਲੱਗਿਆ ਹੋਇਆ। ਉਹਦਾ ਅੱਜ ਜਿਹੜਾ 28 ਤਰੀਕ ਹੈ, ਉਹਦਾ ਪਹਿਲਾ ਦਿਨ ਸੀ ਅੱਜ। ਸੋ ਉਹ ਅੱਜ ਸ਼ਾਮ ਪੈ ਗਈ, ਸਮਾਪਤੀ ਅੱਜ 28 ਤਰੀਕ ਦੀ। ਅੱਜ ਗੁਰਲੇਜ ਅਖਤਰ ਅਤੇ ਕੁਲਵਿੰਦਰ ਕੈਲੀ ਜੀ ਪਹੁੰਚੇ ਸੀਗੇ। ਸੋ ਮੇਲਾ ਹੋਣਾ ਜਿਹੜਾ ਸ਼ਾਮ ਦੇ ਵੱਲ ਵਧ ਰਿਹਾ ਹੈ ਤੇ ਵਿਜੜ ਗਿਆ ਮੇਲਾ। ਬੀਬੀਆਂ ਤੇ ਬਹੁਤ ਵੀਰਾਂ ਨੇ ਅੱਜ ਸ਼ਿਰਕਤ ਕੀਤੀ। ਸਵੇਰ ਤੋਂ ਪੂਰਾ ਇਕੱਠ ਵੇਖਣ ਨੂੰ ਮਿਲਿਆ। ਪੰਜਾਬ ਸਰਕਾਰ ਦਾ ਜੋ ਉਪਰਾਲਾ ਹੈ, ਬਹੁਤ ਹੀ ਵਧੀਆ। ਤੁਸੀਂ ਆਹ ਦੇਖ ਸਕਦੇ ਹੋ ਪ੍ਰਦਰਸ਼ਨੀ ਦੇ ਵਿੱਚ ਜਿਵੇਂ ਆਹ ਗੱਡੇ ਆਏ ਨੇ।
ਇੱਥੇ ਤੁਸੀਂ ਦੇਖ ਸਕਦੇ ਹੋ ਕਿ ਪੁਰਾਤਨ ਪਹਿਰਾਵਾ, ਪੁਰਾਤਨ ਜੋ ਕਿ ਖਾਣ ਲਈ ਵਸਤੂਆਂ ਜੋ ਕਿ ਅਜੋਕੇ ਟਾਈਮ ਦੇ ਵਿੱਚ ਅਲੋਪ ਹੋ ਰਹੀਆਂ, ਜਾਂ ਆਪਣੇ ਜਿਹੜੇ ਪੁਰਾਣੇ ਸਾਧਨ ਸੀਗੇ, ਜਿਵੇਂ ਤੁਸੀਂ ਮੇਰੇ ਬੈਕ ਸਾਈਡ ਤੇ ਦਿਖਾ ਦਿਓ ਕਿ ਗੱਡਾ ਤੇ ਹੋਰ ਜਿਹੜੇ ਪੁਰਾਣੇ ਟਾਈਮ ਜਿਹੜੇ ਪਿੰਡਾਂ ਦੇ ਵਿੱਚ ਵਿਆਹ ਦੇ ਟਾਈਮ ਜਿਹੜੇ ਸਪੀਕਰ ਲਾਏ ਜਾਂਦੇ ਸੀਗੇ ਤੇ ਪੁਰਾਣਾ ਪਹਿਰਾਵਾ, ਜਿਵੇਂ ਕਿ ਬੀਬੀਆਂ ਆਪਣਾ ਪਹਿਰਾਵਾ ਪਾਉਂਦੀਆਂ ਸੀ ਤੇ ਨਾਲ ਜਿਵੇਂ ਪੁਰਾਣੇ ਟਾਈਮ ਆਟਾ ਚੱਕੀਆਂ ਹੁੰਦੀਆਂ ਸੀਗੀਆਂ ਘਰ ਦੇ ਵਿੱਚ, ਜਿਹੜਾ ਆਟਾ ਬਣਾ ਤਿਆਰ ਕੀਤਾ ਜਾਂਦਾ ਸੀ, ਉਹ ਤੁਸੀਂ ਦੇਖ ਸਕਦੇ ਹੋ। ਨਾਲ ਹੀ ਜਿਹੜਾ ਮਧਾਣੀ ਤੁਸੀਂ ਦੇਖ ਸਕਦੇ ਹੋ, ਜਿਹੜੀ ਪੁਰਾਣੇ ਟਾਈਮ ਬਿਜਲੀ ਦੀ ਵਰਤੋਂ ਨਾ ਕਰਕੇ ਜਿਹੜਾ ਘਿਓ ਬਣਾਇਆ ਜਾਂਦਾ ਸੀ, ਉਹ ਇਹ ਮਧਾਣੀ ਤੋਂ ਬਣਾਇਆ ਜਾਂਦਾ ਸੀ। ਤੇ ਆਜੋ ਹੁਣ ਆਪਾਂ ਤੁਹਾਨੂੰ ਮੇਲੇ ਦੀ ਝਲਕ ਦਿਖਾ ਦਈਏ। ਇਸ ਟਾਈਮ ਸਮਾਪਤੀ ਦੇ ਦੌਰ ਵਾਲਾ ਇਹ ਮੇਲਾ ਤੇ ਜੇਕਰ ਅਸੀਂ ਅੱਜ ਦੀ ਗੱਲ ਕਰੀਏ ਤਾਂ ਮੇਲਾ ਬਹੁਤ ਜ਼ਿਆਦਾ ਖੂਬਸੂਰਤ ਰਿਹਾ।
ਆ ਜਾਓ ਬਾਈ ਜੀ, ਤੁਹਾਡਾ ਅੱਜ ਪਹਿਲਾ ਦਿਨ ਸੀ ਇੱਥੇ ਸਟਾਲ ਦਾ, ਬਾਈ ਜੀ ਕਿਵੇਂ ਰਿਹਾ ਤੁਹਾਡਾ?
ਬਹੁਤ ਵਧੀਆ ਬਾਈ ਜੀ, ਬਹੁਤ ਵਧੀਆ। ਮਾਨ ਸਾਹਿਬ ਨੇ ਬਹੁਤ ਵਧੀਆ ਉਪਰਾਲਾ ਕਰਿਆ ਜੀ।
ਹਾਂਜੀ।
ਕਰਦੇ ਰਹਿਣ ਇਦਾਂ ਦਾ ਵਧੀਆ ਪ੍ਰੋਗਰਾਮ ਤੇ ਵਧੀਆ ਸਾਰਾ ਰਲ ਮਿਲ ਕੇ ਹੋ ਗਿਆ ਜੀ, ਵਧੀਆ।
ਹੋਮ ਸਾਇੰਸ ਡਿਪਾਰਟਮੈਂਟ ਕਨੀ ਆਏ ਹੋ ਜੀ, ਗੁਰੂ ਨਾਨਕ ਕਾਲਜ?
ਹਾਂਜੀ ਹਾਂਜੀ ਹਾਂਜੀ। ਨਹੀਂ ਨਹੀਂ, ਆਪਣਾ ਇੱਧਰ ਲੱਗਿਆ ਜੀ ਬੈਨਰ, ਇੱਧਰਲੇ ਪਾਸੇ ਲੱਗਿਆ।
ਅੱਛਾ ਅੱਛਾ, ਇੱਧਰਲੀ ਸਾਈਡ, ਠੀਕ
ਹਾਂ,
ਕਿਹੜੀ ਜਗ੍ਹਾ ਤੋਂ ਤੁਸੀਂ?
ਹੈ ਜੀ।
ਆਪਣਾ ਨਾਮ ਤੇ ਪਿੰਡ ਦਾ।
ਗੁਰੂ ਸਰ ਜੀ ਮੇਰਾ।
ਗੁਰੂਸਰ ਪਿੰਡ ਹੈ ਜੀ ਬਾਈ ਦਾ। ਠੀਕ
ਕੀ ਕੀ ਆਈਟਮਾਂ ਤੁਸੀਂ ਤਿਆਰ ਕੀਤੀਆਂ ਸੀ ਅੱਜ?
ਬਸ ਆਹੀ ਸੀਗਾ ਜੀ, ਨਾਨ, bread pakora, samosa, pizza, sandwich, coffee ਸੀ ਨਾਲ ਜੀ ਬਸ।
ਠੀਕ
ਸੇਲ ਕਿਵੇਂ ਦੀ ਰਹੀ ਹੈ ਜੀ?
ਬਸ ਠੀਕ ਹੈ ਜੀ, ਬਸ ਜੋ ਟਾਈਮ ਪਾਸ ਵਧੀਆ ਹੋ ਗਿਆ ਜੀ ਬਸ।
ਠੀਕ।
ਠੀਕ ਹੈ ਜੀ। ਬਾਕੀ ਬਾਈ ਜੀ,
ਤੇ ਕੱਲ ਨੂੰ ਵੀ ਲਾ ਰਹੇ ਹੋ?
ਹਾਂਜੀ, ਕੱਲ੍ਹ ਵੀ ਲਾ ਰਹੇ।
ਜਿਹੜੇ ਲੋਕ ਅੱਜ ਨਹੀਂ ਆਏ ਹਨ, ਉਹਨਾਂ ਨੂੰ ਕੀ ਤੁਸੀਂ ਅਪੀਲ ਕਰਨੀ ਚਾਹੋਗੇ?
ਵਧੀਆ ਪ੍ਰੋਗਰਾਮ ਹੈ ਜੀ, ਵਧੀਆ ਆ ਕੇ ਦੇਖਣ, ਇੰਜੋਏ ਕਰਨ ਜੀ, ਬਹੁਤ ਵਧੀਆ ਸੋਹਣਾ ਪ੍ਰੋਗਰਾਮ ਹੋਇਆ ਜੀ।
ਠੀਕ ਹੈ ਬਾਈ, ਧੰਨਵਾਦ।
ਕੱਲ੍ਹ ਨੂੰ ਸ਼ਾਇਦ ਕੰਵਰ ਗਰੇਵਾਲ ਤੇ ਉਹ।
ਅਫਸਾਨਾ ਖਾਨ ਆ ਰਹੇ।
ਅਫਸਾਨਾ ਖਾਨ ਆ ਰਹੇ ਆ ਜੀ ਕੱਲ ਨੂੰ। ਠੀਕ ਹੈ ਜੀ ਵੀਰ ਜੀ, ਧੰਨਵਾਦ ਬਹੁਤ ਬਹੁਤ ਤੁਹਾਡਾ।
ਜਿਹੜੇ ਲੋਕ ਫਿਰਦੇ ਉਹਨਾਂ ਦੇ ਬਾਈ ਹੋਰਾਂ ਦੇ ਨਾਲ। ਬਾਈ ਨਾਲ ਕਰੋ ਗੱਲਬਾਤ।
ਬਾਈ ਜੀ ਮਿਲੇ ਆ ਤੇ ਬਾਈ ਜੀ ਨੇ ਮੈਨੂੰ ਲੱਗਦਾ ਕਿ ਬਹੁਤ ਸਾਰੀਆਂ ਕਿਤਾਬਾਂ ਜਿਹੜਾ ਬਾਈ ਜੀ ਘਰੇ ਲੈ ਚੱਲੇ ਆ ਤੇ ਬਾਈ ਜੀ ਤੋਂ ਪੁੱਛਦੇ ਆ ਕਿ ਮੇਲਾ ਕਿਵੇਂ ਦਾ ਰਿਹਾ ਅੱਜ ਦਾ।
ਦੇਖੋ ਜੀ, ਮੇਲਾ ਜਿਹੜਾ ਬਹੁਤ ਵਧੀਆ ਲੱਗਿਆ, ਜਾਂ ਧੀਆਂ ਦਾ ਮੇਲਾ, ਯਾਨੀ ਕਿ ਮੇਰਾ ਖਿਆਲ ਹੈ ਵੀ ਜੇ ਸਾਉਣ ਦੇ ਵਿੱਚ ਹੋ ਜਾਂਦਾ ਤਾਂ ਬਿਹਤਰ ਸੀਗਾ, ਕਿਉਂਕਿ ਸਾਉਣ ਤੋਂ ਇਲਾਵਾ ਭਾਦੋਂ ਦੇ ਵਿੱਚ ਅੱਜ ਮੇਰਾ ਖਿਆਲ ਹੈ ਵੀ ਥੋੜ੍ਹਾ ਜਿਹਾ ਸਮਾਂ ਬਤੀਤ ਹੋ ਗਿਆ, ਗਰਮੀ ਵੀ ਬਹੁਤ ਜ਼ਿਆਦਾ ਸੀ, ਪਰ ਲੋਕਾਂ ਦਾ ਬਹੁਤ ਹੁੰਗਾਰਾ ਮਿਲਿਆ ਇਸ ਜਗ੍ਹਾ ਦੇ ਉੱਤੇ ਆ ਕੇ, ਲੋਕਾਂ ਦਾ ਬਹੁਤ ਹੁੰਗਾਰਾ, ਕਿਉਂਕਿ ਬਹੁਤ ਵਧੀਆ ਜਿਹੜਾ ਇੱਕ ਤਰ੍ਹਾਂ ਦਾ ਮਾਹੌਲ ਬਣਿਆ ਵਾ। ਪੁਰਾਤਨ ਸਮੇਂ ਦੀਆਂ ਚੀਜ਼ਾਂ ਨੂੰ ਅਸੀਂ ਥਾਂ 'ਤੇ ਦੇਖਦੇ ਹਾਂ ਕਿ ਹਰ ਇੱਕ ਤੇ ਜਗ੍ਹਾ ਦੇ ਉੱਤੇ ਸਟਾਲ ਕੋਈ ਜਿਨ੍ਹਾਂ ਚੀਜ਼ਾਂ ਨੂੰ ਅੱਜ ਕੱਲ੍ਹ ਦੀ ਪੀੜ੍ਹੀ ਭੁੱਲਦੀ ਜਾ ਰਹੀ, ਉਹ ਹਰ ਇੱਕ ਚੀਜ਼ ਇੱਥੇ ਲੱਗੀ ਹੋਈ ਆ ਇਸ ਮੇਲੇ ਦੇ ਵਿੱਚ, ਤੇ ਮਨ ਖੁਸ਼ ਹੋ ਜਾਂਦਾ ਇਹਨਾਂ ਚੀਜ਼ਾਂ ਨੂੰ ਦੇਖ ਕੇ। ਹੁਣ ਮੈਂ ਗਿਆ ਸੀਗਾ ਤੇ ਵਾਕ ਦੇਖਦੇ ਫਿਰਦੇ ਹਾਂ ਉਸ ਚੀਜ਼ਾਂ ਨੂੰ।
ਬਿਲਕੁਲ ਜੀ,
ਮੇਲਿਆਂ ਬਾਰੇ ਆਓ, ਮੇਲੇ ਦੇ ਉੱਤੇ ਚੰਗੀਆਂ ਚੀਜ਼ਾਂ ਆਪਣੇ ਆਪ ਨੂੰ ਗ੍ਰਹਿਣ ਕਰ ਲਓ ਜੀ। ਜਿਸ ਤਰ੍ਹਾਂ ਕਿ ਨਗ ਲੈਂਦੇ ਤੁਸੀਂ ਆਉਣੇ ਆ, ਚੰਗੀਆਂ ਚੀਜ਼ਾਂ ਦਿਖਾਓ ਆਪਣੇ ਪਿਛੋਕੜ ਬਾਰੇ, ਆਪਣੇ ਪੁਰਾਤਨ ਵਿਰਸੇ ਬਾਰੇ, ਕਿਹੜੀਆਂ ਕਿਹੜੀਆਂ ਚੀਜ਼ਾਂ, ਉਹ ਗੱਡਾ ਖੜਾ, ਗੱਡੇ ਦੇ ਵਿੱਚ ਕੀ ਆ, ਉਹ ਲਾਊਡ ਸਪੀਕਰ ਜਿਹੜੇ ਕਿ ਦੋ ਮੰਜੀਆਂ ਨੂੰ ਜੋੜ ਸਪੀਕਰ ਲੱਗਣੇ ਨੇ, ਉਹ ਸਾਰਾ ਵਿਰਸਾ ਜਿਹੜਾ ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਇਹਨਾਂ ਭੁੱਲਦੀ ਜਾ ਰਹੀ ਆ ਤਕਰੀਬਨ, ਉਹ ਸਾਰਾ ਵਿਰਸਾ ਦੱਸਣਾ ਚਾਹੀਦਾ। ਤੇ ਹਾਂ, ਇੱਕ ਗੱਲ ਹੋਰ ਮੈਂ ਯਾਰ, ਜਦੋਂ ਵੀ ਮੇਲੇ ਦੇ ਉੱਤੇ ਆਓ, ਕੋਈ ਚੰਗੀ ਜੀ ਸਟਾਲ ਕਿਤਾਬਾਂ ਦੀ ਲੱਗੀ ਹੋਵੇ ਇੱਕ ਪੰਜਾਬੀ ਆ, ਮੈਂ ਲੈ ਕੇ ਚੱਲਿਆ ਆਪਣੇ ਬੱਚਿਆਂ ਤੇ, ਕਿਉਂਕਿ ਇਹ ਮੇਰੇ ਕੋਲ ਸਦਾ ਦੇ ਲਈ ਰਹਿਣੀ ਆ।
ਬਿਲਕੁਲ ਜੀ, ਬਿਲਕੁਲ ਜੀ,
ਮੇਰਾ ਤਕਰੀਬਨ ਇਹਦੇ ਉੱਤੇ ਤਕਰੀਬਨ 1200 1300 ਰੁਪਇਆ ਖਰਚਾ ਆਇਆ, ਪਰ ਮੈਨੂੰ ਇਹ ਦੁੱਖ ਨਹੀਂ ਆਉਂਦਾ ਇਹ ਚੀਜ਼ ਦਾ, ਕਿਉਂਕਿ ਕਿਤਾਬਾਂ ਜਿਹੜੀਆਂ ਕਿਤਾਬਾਂ ਪੜ੍ਹਦੇ ਰਵਾਂਗੇ, ਨਵੇਂ ਨਵੇਂ ਮਿੱਤਰ ਪੈਦਾ ਕਰਦੀਆਂ ਨੇ, ਹਨਾ?
ਬਿਲਕੁਲ ਜੀ,
ਕਿਉਂਕਿ ਜਿਹੜਾ ਅੱਜ ਕੱਲ੍ਹ ਦੀ ਯੁਵਾ ਪੀੜ੍ਹੀ ਹੈ, ਉਹ ਮੋਬਾਈਲ ਦੇ ਉੱਤੇ ਆਪਣਾ ਸਮਾਂ ਬਤੀਤ ਕਰਦੀ ਹੈ। ਮੋਬਾਈਲ ਦੇ ਉੱਤੇ ਕੁਛ ਕੱਢਣ ਪਾਉਣ ਨੂੰ ਨਹੀਂ, ਆਪਦੀ ਨਿਗਾਹ ਖਰਾਬ ਕਰੋਗੇ ਜ਼ਿਆਦਾ। ਹਾਂ, ਨੌਲੇਜ ਪ੍ਰਾਪਤ ਕਰੋ ਜਿੰਨੀ ਕੁ ਪ੍ਰਾਪਤ ਕਰ ਸਕਦੇ ਹੋ, ਪਰ ਜ਼ਿਆਦਾ ਮੋਬਾਈਲ ਦਾ ਖਹਿੜਾ ਛੱਡਣਾ ਪੈਣਾ ਤੁਹਾਨੂੰ। ਕਿਤਾਬਾਂ ਨੂੰ ਆਪਣਾ ਸਾਥੀ ਬਣਾਓ ਤਾਂ ਜੋ ਆਪਾਂ ਆਪਣੇ ਬੱਚਿਆਂ ਨੂੰ ਦੱਸ ਸਕੀਏ ਵੀ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰ੍ਹਾਂ ਦੀ ਗਤੀਵਿਧੀ ਹੋਵੇਗੀ।
ਬਿਲਕੁਲ। ਜਿਹੜਾ ਅੱਜ ਦਾ ਮੇਲਾ ਜੀ ਕਿਵੇਂ ਰਿਹਾ ਅੱਜ ਦਾ ਮੇਲਾ,
ਬਹੁਤ ਵਧੀਆ ਜੀ।
ਤੇ ਕੀ ਕੀ ਤੁਸੀਂ ਇੱਥੇ ਜਿਹੜਾ ਪਰੋਸਿਆ ਹੋਇਆ ਆਪਣੇ ਵੱਲੋਂ ਜੀ?
ਅਸੀਂ ਪਕੌੜੇ ਬਣਾਏ ਆ ਤੇ ਜਲੇਬੀਆਂ ਜੀ। ਹਾਂਜੀ, ਤੇ ਸਾਡਾ ਵੀ ਟੇਸਟ ਜ਼ਿਆਦਾ ਵਧੀਆ ਕਰਕੇ ਤੇ ਸੇਲ ਵਧੀਆ ਹੋਈ ਜੀ ਅੱਜ।
ਬਿਲਕੁਲ ਜੀ, ਬਿਲਕੁਲ। ਤੁਹਾਨੂੰ ਦੱਸ ਦਈਏ ਕਿ ਜਿਹੜਾ ਇੱਥੇ ਜੋ ਵੀ ਖਾਣਾ ਤੁਹਾਨੂੰ ਮਿਲੂਗਾ, ਇਹ ਦੇਸੀ ਤਰੀਕੇ ਨਾਲ ਜਿਵੇਂ ਪੁਰਾਣੇ ਟਾਈਮ 'ਚ ਸਰ੍ਹੋਂ ਦੇ ਤੇਲ ਵਿੱਚ ਬਣਾਏ ਜਾਂਦੇ ਸੀਗੇ, ਇਹ ਸਾਰੇ ਖਾਣੇ ਇੱਥੇ ਤੁਹਾਨੂੰ ਉਹੀ ਟੇਸਟ ਕਰਨ ਨੂੰ ਮਿਲਣਗੇ ਵੀ।
ਕੱਲ ਨੂੰ ਵੀ
ਆਹੀ ਹੈ ਜੀ ਭਲਾਈਆਣਾ।
ਅੱਛਾ, ਭਲਾਈਆਣੇ ਤੋਂ।
ਹਾਂਜੀ।
ਤੇ ਕੀ ਕੀ ਤੁਹਾਡੇ ਵੱਲੋਂ ਇਹ ਦੁਕਾਨ ਦੇ ਵਿੱਚ ਲਾਇਆ ਗਿਆ ਸੀਗਾ ਜੀ?
ਅੱਗੇ ਆ ਕੇ ਦੱਸ ਸਾਰਾ।
ਪਕੌੜੇ ਸੀਗੇ ਤੇ ਜਲੇਬੀ ਸੀਗੀ।
ਓਕੇ ਜੀ, ਠੀਕ ਹੈ ਜੀ। ਤੇ ਮੈਨੂੰ ਇਸ ਟਾਈਮ ਬਰਫੀ ਵੀ ਨਜ਼ਰ ਆ ਰਹੀ ਹੈ ਜਿਹੜੀ ਤੁਸੀਂ ਦੇਸੀ ਸਟਾਈਲ ਨਾਲ ਬਣਾਈ ਗਈ ਹੈ।
ਪਤੀਸਾ ਹੈ।
ਓਕੇ ਜੀ, ਤੇ ਵਧੀਆ ਰਹੀ ਸੇਲ ਜੀ?
ਠੀਕ ਸੀਗੀ।
ਕੀ ਕਹਿਣਾ ਚਾਹੋਗੇ ਅੱਜ ਦੇ ਨੌਜਵਾਨੀ ਨੂੰ ਵੀ ਇਹ ਮੇਲਾ ਜ਼ਰੂਰ ਦੇਖਣਾ ਚਾਹੀਦਾ?
ਜ਼ਰੂਰੀ ਚਾਹੀਦਾ, ਵਧੀਆ ਸਾਰਾ ਸੱਭਿਆਚਾਰ ਆਪਣਾ ਦਿਖਾਇਆ ਗਿਆ।
ਚਾਹੀਦਾ ਜੀ, ਵਧੀਆ ਤਾਂ ਬਹੁਤ ਵਧੀਆ।
ਕੱਲ ਨੂੰ ਕੀ ਕੀ ਇੱਥੇ ਹੋਰ ਤਿਆਰ ਕਰ ਰਹੇ ਹੋ ਜੀ? ਇਹੀ
ਇੱਕ ਵਾਰ ਤਾਂ ਹਜੇ ਜਿੰਨਾ ਪ੍ਰਸ਼ਾਸਨ ਨੇ ਸਾਨੂੰ ਦਿੱਤਾ ਓਨਾ ਅਸੀਂ ਬਣਾਇਆ ਇੱਕ ਵਾਰੀ।
ਠੀਕ। ਬਾਈ ਹੋਰੀ ਟੇਸਟ ਕਰ ਰਹੇ ਨੇ, ਇਹਨਾਂ ਤੋਂ ਹੀ ਪੁੱਛੋ ਬਾਈ ਕਿਵੇਂ ਦਾ ਟੇਸਟ ਹੈਗਾ।
ਮਨਜ਼ੂਰੀ।
ਬਿਲਕੁਲ ਜੀ, ਬਿਲਕੁਲ।
ਬਹੁਤ ਵਧੀਆ ਟੇਸਟ ਆ ਬਾਈ ਜਲੇਬੀ ਦਾ ਇਹਨਾਂ ਦੀ।
ਬਾਈ ਜੀ, ਕੀ ਕੀ ਟੇਸਟ ਕੀਤਾ ਤੁਸੀਂ ਇੱਥੋਂ ਮੇਲੇ 'ਚ?
ਜਲੇਬੀਆਂ ਜੀ, ਪਕੌੜੇ ਜੀ, ਬ੍ਰੈਡ ਜੀ ਤੇ ਇੱਕ ਉਧਰ ਲੰਗਰ ਚੱਲਦਾ ਸੀਗਾ ਜੀ, ਉਹ ਟੈਸਟ ਕਰੇ ਜੀ।
ਠੀਕ ਹੈ ਜੀ, ਠੀਕ ਹੈ ਜੀ। ਤਾਂ ਕਿਵੇਂ ਲੱਗਿਆ ਤੁਹਾਨੂੰ ਇਹ ਅੱਜ ਦਾ ਮੇਲਾ ਜੀ?
ਬਹੁਤ ਵਧੀਆ ਮੇਲਾ ਜੀ। ਕੋਸ਼ਿਸ਼ ਜਿਹੜੀ ਬਹੁਤ ਵਧੀਆ ਤੇ ਜਿਹੜੀ ਨੌਜਵਾਨੀ ਨੂੰ ਸੇਧ ਦੇਣ ਵਾਲੀ ਔਰ ਭੈਣਾਂ ਦਾ ਪ੍ਰੋਗਰਾਮ ਹੈ। ਹਾਲਾਂਕਿ ਥੋੜ੍ਹਾ ਜਿਹਾ ਲੇਟ ਹੈ, ਇਹ ਸਾਉਣ ਦਾ ਮਹੀਨੇ ਦੇ ਵਿੱਚ ਇਹ ਪ੍ਰੋਗਰਾਮ ਹੁੰਦਾ, ਹੋਰ ਹੁੰਦਾ ਤਾਂ ਜ਼ਿਆਦਾ ਵਧੀਆ ਸੀ।
ਬਿਲਕੁਲ ਜੀ। ਥੋੜਾ ਸਾਉਣ ਦਾ ਮਹੀਨਾ ਲੰਘਣ ਕਰਕੇ ਥੋੜਾ ਮੌਸਮ ਸਾਰਿਆਂ ਵੱਲੋਂ ਸ਼ਿਕਾਇਤ ਕੀਤੀ ਜਾ ਰਹੀ ਹੈ ਕਿ ਥੋੜਾ ਗਰਮ ਹੋਣ ਕਰਕੇ ਥੋੜਾ ਜਿਹਾ ਮੇਲੇ ਦੀ ਰੌਣਕ ਜਿਹੜੀ ਕਿ ਕਿਤੇ ਨਾ ਕਿਤੇ ਥੋੜੀ ਜਿਹੀ ਫਿੱਕੀ ਨਜ਼ਰ ਆਈ। ਤੇ ਅਜੋਕੇ ਟਾਈਮ ਦੇ ਵਿੱਚ ਜਿਹੜੀਆਂ ਜੋ ਵੀ ਚੀਜ਼ ਤੁਹਾਨੂੰ ਮਾਰਕੀਟ ਦੇ ਵਿੱਚੋਂ ਮਿਲੂਗੀ, ਉਹ ਪਲਾਸਟਿਕ ਜ਼ਿਆਦਾ ਯੂਜ਼ ਕੀਤਾ ਜਾਂਦਾ ਤੇ ਉਹਨੂੰ ਜਿਹੜਾ ਛੱਡ ਕੇ ਇੱਥੇ ਤੁਸੀਂ ਦੇਖ ਸਕਦੇ ਆ ਬਾਈ ਜੀ ਦੇ ਵੱਲੋਂ ਜਿਹੜਾ ਲੱਕੜ ਦੇ ਕੰਘੇ ਤਿਆਰ ਕੀਤੇ ਗਏ ਆ।
ਚਲਾਈ ਬਈ।
ਤੇ ਬਾਈ ਜੀ ਨੂੰ ਪੁੱਛਦੇ ਆ ਕਿ ਕੀ ਕੀ ਉਹ ਚੀਜ਼ ਜਿਹੜੀ ਇੱਥੇ ਲੈ ਕੇ ਆਏ ਆ, ਜਿਹੜਾ ਕਿ ਮੇਲੇ 'ਚ ਉਹ ਲੋਕਾਂ ਨੂੰ ਕੈਮੀਕਲ ਫ੍ਰੀ ਜਾਂ ਪਲਾਸਟਿਕ ਮੁਕਤ ਜਿਹੜੀ ਉਹ ਚੀਜ਼ ਲੋਕਾਂ ਨੂੰ ਪਰੋਸਣੀ ਚਾਹੁੰਦੇ ਆ। ਤੇ ਗੱਲ ਕਰਦੇ ਆ ਬਾਈ ਜੀ। ਬਾਈ ਜੀ, ਕਿਹੜੀ ਜਗ੍ਹਾ ਤੋਂ ਤੁਸੀਂ ਆਏ ਹੋ ਜੀ?
मैं जबलपुर मध्य प्रदेश से आया हूँ। मैं ये लकड़ी की कंघी मैं बनाता हूँ और इस्तेमाल बेचता हूँ। ये तुलसी का अर्क है, ब्राह्मी का अर्क है, मिट्टी का अतर है, रामबाण है और भी बहुत सारी प्राकृतिक चीज़ें हैं जो हम ह्यूमनिटी, मनुष्यता को सुरक्षित रखने का काम करती हैं।
ਓਕੇ ਜੀ। ਮੇਲੇ ਦੇ ਵਿੱਚ ਜਿਹੜਾ ਕਿ ਜਿਵੇਂ ਕਿ ਕੈਮੀਕਲ ਫ੍ਰੀ ਹੋਣ ਦੀ ਗੱਲ ਜਿਹੜੀ ਆਪਾਂ ਕਰ ਰਹੇ ਹਾਂ, ਤੇ ਅੱਜ ਕੱਲ੍ਹ ਦੇ ਜਿਹੜੇ ਖਾਣੇ ਆ ਜਿਹੜਾ ਉਹਨੂੰ ਹਜਮ ਕਰਨ ਦੇ ਲਈ ਬਾਈ ਜੀ ਬਹੁਤ ਸੋਹਣੀਆਂ ਸੋਹਣੀਆਂ ਵੈਰਾਈਟੀਆਂ, ਮਾੜਾ ਜਿਹਾ ਝਾਤ ਮਰਵਾ ਦਿਓ ਦਰਸ਼ਕਾਂ ਦੀ, ਬਾਈ ਜੀ ਲੈ ਕੇ ਆਏ ਆ। ਤੇ ਬਾਈ ਜੀ ਨੂੰ ਪੁੱਛਾਂਗੇ ਕਿ ਸਾਰਿਆਂ ਨਾਲੋਂ ਵਧੀਆ ਜਿਹੜੀ ਤੁਹਾਡੇ ਕੋਲ ਜਿਹੜੀ ਪੇਟ ਦੇ ਲਈ ਵਧੀਆ ਚੀਜ਼ ਆ, ਉਹ ਦਰਸ਼ਕਾਂ ਨੂੰ ਜ਼ਰੂਰ ਦੱਸੋ ਜਿਹੜੀ ਕਿ ਉਹ ਲੈ ਜਾਣ।
हाँ जी, नमस्कार जी। ये आंवला कैंडी लाए हैं जी। आंवला कैंडी मार्केटों में जो मिलता है ना, वो चीनी वाले मिलते हैं, शुगर वाले मिलते हैं। ये शहद में बना हुआ है जी।
ਓਕੇ ਜੀ।
इसका शुगर फ्री भी लाए हैं, जो शुगर वाले पेशेंट होते हैं ना, वो शुगर वाले खा सकते हैं। ये अलसी लाए हैं, रोस्टेड करके लाए हैं। ये जोड़ों को दर्द के लिए होता है, फैट कम करता है, बीपी वाले, शुगर वाले सब खाते हैं। हरड़ गोली चूरन लाए हैं, हरे बहरे काले नमक जीरे पुदीने सारे मिक्स करके। ये स्पेशल कब्ज के लिए होता है, पेट साफ रखता है। ये पुदीना वटी होता है जी, पेट में जलन के लिए, खट्टे में डकार के लिए सबका काम करता है। बाकी ये सब माउथ फ्रेशनर हो गया, रोटी खाने के बाद सौंफ वगैरह खाते हैं ना, पान वगैरह, ये सब रियल पान के पत्ते से बना हुआ है। बाकी डाइजेस्ट के लिए अनारदाना हो गया, गैस के लिए हींग पेड़ा हो गया, बाकी ये गटागट चूरन हो गया, बच्चों के लिए जेली हो गया, नेचुरल बनता है, फ्रूट के बनता है। एक एसेंस बनता है वो नहीं है, ये जेम्स हो गया, स्पेशल जेम्स के ही होता है जी, कोई नुकसान नहीं, नेचुरल घर का बना हुआ है, SHG का समूह के है, घर का नेचुरल बना हुआ है। नेचुरल सामान लाते हैं हम लोग, मार्केट का सामान नहीं लाते, केमिकल वगैरह कोई विदाउट केमिकल है।
ਬਿਲਕੁਲ। ਮੇਲਾ 3 ਦਿਨ ਬਹੁਤ ਜ਼ਿਆਦਾ ਖੂਬਸੂਰਤ ਹੋਣ ਵਾਲਾ, ਕਿਉਂਕਿ ਅੱਜ ਸ਼ੁਰੂਆਤੀ ਦਿਨ ਸੀ ਤੇ ਇਸ ਕਰਕੇ ਥੋੜਾ ਲੋਕਾਂ ਨੂੰ ਘੱਟ ਪਤਾ, ਤੇ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਦੱਸ ਦਈਏ ਕਿ ਇਹ ਮੇਲਾ 28, 29 ਤੇ 30 ਦਾ ਸੀ। 28 ਤਰੀਕ ਨਿਕਲ ਚੁੱਕੀ ਆ, ਹੁਣ 29 ਤੇ 30 ਤਰੀਕ ਤੁਹਾਡੇ ਲਈ ਹੈ ਤੇ ਵੱਧ ਤੋਂ ਵੱਧ ਇੱਥੇ ਪਹੁੰਚੋ ਤੇ ਮੇਲੇ ਦੀ ਨੁਹਾਰ ਦੇਖੋ ਆ ਕੇ, ਤੁਹਾਨੂੰ ਖੁਦ ਪਤਾ ਚੱਲੂਗਾ।